ਅਸੀਂ ਕੋਈ ਵੀ ਐਸਾ ਕੰਮ 3 ਸਾਲ ਦੇ ਵਿੱਚ ਨਹੀਂ ਕੀਤਾ ਜਿਹੜਾ ਪਬਲਿਕ ਦੇ ਅਗੇਂਸਟ ਹੋਵੇ। ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਬਿਜਲੀ ਦੇ ਖੇਤਰ ਦੇ ਵਿੱਚ ਕੋਈ ਸੰਕਟ ਨਹੀਂ ਆਏਗਾ। ਇੱਥੋਂ ਤੱਕ ਤੇ ਬਿਜਲੀ ਦੀ ਘਾਟ ਕਰਕੇ ਕੱਟ ਲੱਗਣ ਦੇ ਸੰਬੰਧ ਇਹੋ ਜਿਹੀ ਕੋਈ ਗੱਲ ਨਹੀਂ। ਪੰਜਾਬ ਸਰਕਾਰ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਆ ਕਿ ਅਸੀਂ ਗ੍ਰੀਨ ਐਨਰਜੀ ਵਾਲੇ ਪਾਸੇ ਵਧੀਏ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਪੰਜਾਬ ਦੇ ਅੰਦਰ ਇਸ ਵਕਤ ਅਸੀਂ ਵਿਧਾਨ ਸਭਾ ਦੇ ਵਿੱਚ ਮੌਜੂਦ ਹਾਂ ਤੇ ਬਜਟ ਇਜਲਾਸ ਚੱਲ ਰਿਹਾ ਤੇ ਖਾਸ ਕਰਕੇ ਲੋਕਾਂ ਦਾ ਧਿਆਨ ਹੁੰਦਾ ਹੈ ਕਿ ਉਹਨਾਂ ਦੇ ਉੱਪਰ ਕੋਈ ਬੋਝ ਤਾਂ ਨਹੀਂ ਪੈਣ ਵਾਲਾ ਹੈਗਾ, ਤਾਂ ਇਸ ਨੂੰ ਲੈ ਕੇ ਚਰਚਾਵਾਂ ਵੱਡੇ ਪੱਧਰ ਤੇ ਨੇ। ਪਰ ਨਾਲ ਦੀ ਨਾਲ ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਕਿਤੇ ਬਿਜਲੀ ਸੰਕਟ ਦੇ ਸ਼ੰਕੇ ਇਸ ਮਹੀਨਿਆਂ ਦੇ ਵਿੱਚ ਪੈਦਾ ਹੋ ਜਾਂਦੇ ਹੁੰਦੇ ਨੇ, ਤਾਂ ਉਹਨਾਂ ਨੂੰ ਲੈ ਕੇ ਤਮਾਮ ਗੱਲਬਾਤ ਕਰਨੀ। ਸਾਡੇ ਨਾਲ ਬਿਜਲੀ ਮੰਤਰੀ ਹੈਗੇ ਨੇ। ਮੰਤਰੀ ਸਾਹਿਬ, ਜਿਹੜੇ ਇਸ ਵਕਤ ਹਾਲਾਤ ਨੇ, ਸਭ ਤੋਂ ਪਹਿਲਾਂ ਤਾਂ ਲੋਕਾਂ ਦੇ ਇੱਕ ਸ਼ੰਕਾ ਦੂਰ ਕਰ ਦਿਓ। ਕਹਿੰਦੇ ਕਿਤੇ ਟੈਰਿਫ ਨਾ ਵੱਧ ਜਾਵੇ ਬਿਜਲੀ ਦਾ, ਕਿਉਂਕਿ ਬਜਟ ਇਜਲਾਸ ਆ ਗਿਆ ਤੇ ਇਹਦੇ ਵਿੱਚ ਇਹ ਹੁੰਦਾ ਕਿ ਸਰਕਾਰ ਨੇ ਦੇਖਣਾ ਹੁੰਦਾ ਘਾਟਾ, ਨਫਾ, ਨੁਕਸਾਨ ਸਾਰਾ ਕੁਝ ਦੇਖ ਕੇ ਟੈਰਿਫ ਦੇ ਵਿੱਚ ਇਜ਼ਾਫਾ ਕਰਨਾ ਹੁੰਦਾ। ਕੋਈ ਇਜ਼ਾਫੇ ਦੀ ਕੋਈ ਚਰਚਾ ਤਾਂ ਨਹੀਂ ਹੈ?
ਦੇਖੋ, ਇਹ ਜਿਹੜਾ ਬਜਟ ਇਜਲਾਸ ਸਾਡਾ 21 ਤਰੀਕ ਤੋਂ ਚੱਲ ਰਿਹਾ। ਕੱਲ੍ਹ ਨੂੰ ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਬਜਟ ਪੇਸ਼ ਕਰਨਗੇ। ਉਹ ਜਿਹੜਾ ਬਜਟ ਆ ਉਹ ਪਬਲਿਕ ਇੰਟਰਸਟ ਦੇ ਵਿੱਚ ਹੋਏਗਾ, ਲੋਕਾਂ ਦੇ ਹਿੱਤ ਦੇ ਵਿੱਚ ਹੋਏਗਾ। ਅਸੀਂ ਕੋਈ ਵੀ ਐਸਾ ਕੰਮ 3 ਸਾਲ ਦੇ ਵਿੱਚ ਨਹੀਂ ਕੀਤਾ ਜਿਹੜਾ ਪਬਲਿਕ ਦੇ ਅਗੇਂਸਟ ਹੋਵੇ।
ਜੀ।
ਸੋ ਕੱਲ੍ਹ ਦਾ ਬਜਟ ਜਿਹੜਾ ਹੈ ਇਹ ਵੀ ਪਬਲਿਕ ਹਿੱਤ ਦੇ ਵਿੱਚ ਹੋਏਗਾ।
ਸਰ, ਇੱਕ ਗੱਲ ਦੱਸਿਓ, ਕਿਉਂਕਿ ਇਸ ਵੇਲੇ ਕਿਸਾਨਾਂ ਨੂੰ ਲੈ ਕੇ ਬੜੀਆਂ ਚਰਚਾਵਾਂ ਨੇ, ਉਹ ਇਹ ਸਮਾਂ ਹੁੰਦਾ ਕਿਉਂਕਿ ਫਸਲ ਬਦਲਣੀ ਹੁੰਦੀ ਹੈ ਤਾਂ ਉਸ ਹਿਸਾਬ ਨਾਲ ਬਿਜਲੀ ਦੀ ਖਪਤ ਵੱਧ ਜਾਂਦੀ ਹੈ, ਤਾਂ ਕੋਈ ਇਸ ਤਰੀਕੇ ਦੇ ਸੰਕਟ ਦੇ ਅਸਾਰ ਤਾਂ ਨਹੀਂ ਹੈਗੇ? ਕਿਉਂਕਿ ਇਹ ਵੀ ਚਰਚਾਵਾਂ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ।
ਨਹੀਂ, ਬਿਲਕੁਲ ਬਿਜਲੀ ਦੇ ਖੇਤਰ ਦੇ ਵਿੱਚ ਕੋਈ ਸੰਕਟ ਵਾਲੀ ਗੱਲ ਨਹੀਂ ਹੈ।
ਹੂੰ
ਸਾਡੇ ਥਰਮਲ ਪਲਾਂਟ ਨੇ, 5 ਥਰਮਲ ਪਲਾਂਟ ਨੇ, 2 ਪ੍ਰਾਈਵੇਟ ਨੇ, 3 ਸਾਡੇ ਸਰਕਾਰੀ ਨੇ।
ਹੂੰ ਹੂੰ
ਸਾਡੇ ਕੋਲ ਥਰਮਲ ਪਲਾਂਟਸ ਪੂਰੀ ਤਰ੍ਹਾਂ ਵਰਕਿੰਗ ਨੇ ਔਰ ਕਿਸੇ ਤਰ੍ਹਾਂ ਦੀ ਉਹਨਾਂ ਦੇ ਵਿੱਚ ਕੋਲੇ ਦੀ ਕਮੀ ਨਹੀਂ ਆ।
ਜੀ। ਹੂੰ
ਸਾਡੇ ਕੋਲ ਪੂਰੀ ਕੁਆਂਟਿਟੀ ਦੇ ਵਿੱਚ ਕੋਲਾ ਜਿਹੜਾ ਉਹ ਪਿਆ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਬਿਜਲੀ ਦੇ ਖੇਤਰ ਦੇ ਵਿੱਚ ਕੋਈ ਸੰਕਟ ਨਹੀਂ ਆਏਗਾ, ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ।
ਹੂੰ ਇੱਕ ਗੱਲ ਜ਼ਰੂਰ ਦੱਸਿਓ, ਮੁੱਖ ਮੰਤਰੀ ਸਾਹਿਬ ਹਮੇਸ਼ਾ ਜ਼ਿਕਰ ਕਰਦੇ ਹੁੰਦੇ ਕਿ ਪੁਰਾਣੀਆਂ ਸਰਕਾਰਾਂ ਹਮੇਸ਼ਾ ਇਹ ਦਾਅਵਾ ਕਰਦੀਆਂ ਰਹੀਆਂ ਕਿ ਕੋਲਾ 2 ਦਿਨ ਦਾ ਰਹਿ ਗਿਆ ਜੀ, 5 ਦਿਨ ਦਾ ਰਹਿ ਗਿਆ, ਪਰ ਇੱਕ ਕੋਲੇ ਦੀ ਖਾਨ ਦਾ ਜ਼ਿਕਰ ਬਾਰ-ਬਾਰ ਆਉਂਦਾ ਸੀਗਾ। ਉਹਦਾ ਹੁਣ ਕਿੰਨਾ ਕੁ ਮੁਨਾਫਾ ਪੰਜਾਬ ਦੀ ਸਰਕਾਰ ਨੂੰ ਹੋਇਆ ਜਦੋਂ ਆਪਣੀ ਕਹਿੰਦੇ ਕੋਲੇ ਦੀ ਖਾਨ ਜਦੋਂ ਪੰਜਾਬ ਸਰਕਾਰ ਨੇ ਆਪਣੇ ਅਧਿਕਾਰ ਖੇਤਰ ਦੇ ਵਿੱਚ ਕੀਤੀ ਤਾਂ ਉਸ ਦੇ ਨਾਲ ਬਹੁਤ ਫਾਇਦਾ ਹੋਇਆ। ਤੁਸੀਂ ਉਸ ਡਿਪਾਰਟਮੈਂਟ ਨੂੰ ਦੇਖ ਰਹੇ ਹੋ, ਕਿੰਨਾ ਫਾਇਦਾ ਹੋਇਆ ਉਸ ਚੀਜ਼ ਦਾ?
ਦੇਖੋ, ਪਛਵਾੜਾ ਕੋਲ ਮਾਈਨ ਝਾਰਖੰਡ ਦੇ ਵਿੱਚ, ਉਹ ਅਸੀਂ ਅਕਤੂਬਰ 22 ਦੇ ਵਿੱਚ ਚਾਲੂ ਕਰ ਲਈ ਸੀਗੀ, ਜਿਹੜੀ 2015 ਤੋਂ ਬੰਦ ਪਈ ਸੀ।
ਹੂੰ ਜੀ।
ਔਰ ਉਹਦੇ ਵਿੱਚੋਂ ਸਾਨੂੰ ਲਿੰਕੇਜ ਜਿਹੜੀ ਆ ਸਾਡੇ ਸਰਕਾਰੀ ਥਰਮਲ ਪਲਾਂਟਾਂ 'ਤੇ ਮਿਲਦੀ ਸੀਗੀ, ਪ੍ਰਾਈਵੇਟ 'ਤੇ ਨਹੀਂ।
ਬਿਲਕੁਲ।
ਪਰ ਜਦੋਂ ਅਸੀਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਤੇ ਉਹਦੀ ਵੀ ਕੋਲ ਦੀ ਲਿੰਕੇਜ ਅਸੀਂ ਉਸੇ ਕੋਲ ਮਾਈਨ ਤੋਂ ਖਰੀਦੀ।
ਹੂੰ ਜੀ।
ਅਸੀਂ ਉਹਦਾ ਕੋਈ ਪੈਸਾ ਨਹੀਂ ਦਿੰਦੇ ਕੋਲੇ ਦਾ, ਸਾਨੂੰ ਢੋਆ ਢੁਆਈ ਦੇ ਸਾਧਨ ਹੀ ਖਰੀਦਦੇ ਨੇ।
ਹੂੰ ਹੂੰ ਹੂੰ
ਸੋ ਉੱਥੋਂ ਦੀ ਕੋਲੇ ਦੀ ਜਿਹੜੀ ਆ ਕੁਆਲਿਟੀ, ਉਹ ਕੁਆਲਿਟੀ ਵੀ ਬਹੁਤ ਵਧੀਆ। ਸਾਡੇ ਜਿਹੜੇ ਥਰਮਲ ਪਲਾਂਟ ਨੇ, ਉਹਨਾਂ ਦਾ ਪਲਾਂਟ ਲੋਡ ਫੈਕਟਰ ਹੁੰਦਾ ਹੈ, ਉਹ ਪਲਾਂਟ ਲੋਡ ਫੈਕਟਰ ਕਾਫੀ ਜ਼ਿਆਦਾ ਇਨਕਰੀਜ਼ ਹੋਇਆ ਪਿਛਲੇ ਦਿਨਾਂ ਦੇ ਵਿੱਚ। ਸੋ ਸਾਨੂੰ ਕੋਲੇ ਤੇ ਜਿਹੜਾ ਅਸੀਂ ਪੈਸਾ ਖਰਚ ਕਰਦੇ ਸੀਗੇ ਪ੍ਰਾਈਵੇਟ ਜਗ੍ਹਾ ਤੋਂ ਕੋਲਾ ਖਰੀਦਣ ਦਾ, ਉਹ ਸਾਰਾ ਖਰਚਾ ਸਾਡਾ ਨਿਲ ਹੋ ਗਿਆ। ਸਾਨੂੰ ਸਿਰਫ ਉਸੇ ਟਰਾਂਸਪੋਰਟੇਸ਼ਨ ਚਾਰਜੇਸ ਦੇ ਕੇ ਅਸੀਂ ਆਪਣਾ ਕੋਲਾ ਲੈ
ਇੱਕ ਗੱਲ ਜ਼ਰੂਰ ਦੱਸਿਓ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ ਤਾਂ ਹੁਣ ਬਿਜਲੀ ਕਿਉਂਕਿ ਖਪਤ ਵੱਧ ਜਾਣੀ, ਗਰਮੀ ਦਾ ਮੌਸਮ ਹੈਗਾ, ਤਾਂ ਕੁਝ ਹਿੱਸਿਆਂ ਦੇ ਵਿੱਚ ਪੰਜਾਬ ਦੇ ਵਿੱਚ ਕੱਟ ਲੱਗਣੇ ਵੀ ਸ਼ੁਰੂ ਹੋ ਗਏ ਆ। ਆਮ ਲੋਕਾਂ ਨੂੰ ਕਈ ਵੇਲੇ ਉਹ ਚੀਜ਼ ਨਹੀਂ ਸਮਝ ਆਉਂਦੀ ਹੁੰਦੀ ਕੱਟ ਦਾ ਕਾਰਨ ਕੀ ਹੈਗਾ ਪਿੱਛੇ। ਤੁਸੀਂ ਕਿਉਂਕਿ ਇਹ ਹਮੇਸ਼ਾ ਦਾਅਵਾ ਕਰ ਰਹੇ ਹੋ ਕਿ ਬਿਜਲੀ ਸਰਪਲਸ ਸੂਬਾ ਹੈਗਾ ਪੰਜਾਬ, ਈਵਨ ਕਿ ਇੱਥੋਂ ਤੱਕ ਵੀ ਹਾਲਾਤ ਨੇ ਕਿ ਅਸੀਂ ਜੇ ਕਿਸੇ ਨੂੰ ਚਾਹੀਦੀ ਵੀ ਹੁੰਦੀ ਹੈ ਤਾਂ ਬਿਜਲੀ ਉਹਨੂੰ ਵੀ ਦੇ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਬਾਕੀ ਸ਼ਹਿਰਾਂ ਦੀ ਵੀ ਗੱਲ ਆਈ ਕਿ ਅਸੀਂ ਹੋਰਾਂ ਸ਼ਹਿਰਾਂ ਨੂੰ ਵੀ ਬਿਜਲੀ ਪੈਦਾ ਕਰਕੇ ਦੇ ਰਹੇ ਹਾਂ, ਤੇ ਜਿਹੜੇ ਕੱਟ ਲੱਗ ਰਹੇ ਨੇ, ਜਿਹੜੇ ਹੁਣ ਹੀ ਗਰਮੀ ਸ਼ੁਰੂ ਹੋਈ ਹੈ ਤਾਂ
ਦੇਖੋ, ਜਿੱਥੋਂ ਤੱਕ ਤੇ ਬਿਜਲੀ ਦੀ ਘਾਟ ਕਰਕੇ ਕੱਟ ਲੱਗਣ ਦੇ ਸੰਬੰਧ ਹੈ, ਇਹੋ ਜਿਹੀ ਕੋਈ ਗੱਲ ਨਹੀਂ ਔਰ ਨਾ ਹੀ ਅਸੀਂ ਕੋਈ ਇਹੋ ਜਿਹਾ, ਹਾਂ, ਕਈ ਵਾਰੀ ਮੇਨਟੇਨੈਂਸ ਕਰਨੀ ਪੈਂਦੀ ਹੈ, ਕੋਈ ਲਾਈਨਸ ਮੇਨਟੇਨ ਕਰਨੀਆਂ ਨੇ, ਕਿਤੇ ਕੋਈ ਡਿਫੈਕਟ ਆ ਜਾਂਦਾ ਕੋਈ ਨਾ ਕੋਈ, ਉਹਦੇ ਵਾਸਤੇ ਜ਼ਰੂਰ ਥੋੜ੍ਹਾ ਜਿਹਾ ਸਮਾਂ ਸ਼ਟਡਾਊਨ ਜਿਹੜਾ ਉਹ ਕੀਤਾ ਜਾਂਦਾ ਹੈ। ਔਰ ਜਦੋਂ ਹੀ ਉਹ ਪ੍ਰੋਬਲਮ ਜਿਹੜੀ ਆ ਉਹ ਸੋਲਵ ਹੁੰਦੀ ਆ, ਜੋ ਪ੍ਰੋਬਲਮ ਆਈ ਹੁੰਦੀ ਆ, ਜਦੋਂ ਉਹਨੂੰ ਅਸੀਂ ਰਿਡਰੈਸਲ ਉਹਦੀ ਕਰ ਦਿੰਦੇ ਆ, ਉਸ ਤੋਂ ਬਾਅਦ ਬਿਜਲੀ ਸਪਲਾਈ ਸ਼ੁਰੂ ਕਰ ਦਿੰਦੇ।
ਆਖਰੀ ਸਵਾਲ, ਇਸ ਵਕਤ ਜਿਸ ਤਰੀਕੇ ਨਾਲ ਕੇਂਦਰੀ ਮੰਤਰੀ ਅਸੀਂ ਦੇਖ ਰਹੇ ਹਾਂ ਜਾਂ ਕੇਂਦਰ ਦੀ ਸਰਕਾਰ ਦੇਖ ਰਹੇ ਹਾਂ, ਉਹ ਲਗਾਤਾਰ ਗ੍ਰੀਨ ਐਨਰਜੀ ਅਤੇ ਗ੍ਰੀਨ ਸੋਲਰ ਪਾਵਰ ਜਾਂ ਉਧਰਲੇ ਪਾਸੇ ਦੀਆਂ ਪੱਧਰ ਤੇ ਕਰ ਰਹੇ ਆ, ਇੱਥੋਂ ਤੱਕ ਵੀ ਇਥੇਨੋਲ ਦਾ ਵੀ ਜ਼ਿਕਰ ਬਾਰ-ਬਾਰ ਆ ਰਿਹਾ ਹੈਗਾ। ਪੰਜਾਬ ਦੀ ਸਰਕਾਰ ਇਨ ਫਿਊਚਰ ਕੋਈ ਇਦਾਂ ਦੀਆਂ ਡਿਵੈਲਪਮੈਂਟਸ ਕਰ ਰਹੀ ਹੈ ਕਿ ਅਸੀਂ ਗ੍ਰੀਨ ਐਨਰਜੀ ਵਾਲੇ ਪਾਸੇ ਵਧੀਏ?
ਅਸੀਂ ਗ੍ਰੀਨ ਐਨਰਜੀ ਵੱਲ, ਰੀਨਿਊਏਬਲ ਐਨਰਜੀ ਵੱਲ ਅਸੀਂ ਵਧ ਰਹੇ ਹਾਂ। ਸਾਡੇ ਜਿਹੜੀ ਸੋਲਰ ਐਨਰਜੀ ਆ, ਉਹਦੇ ਤੇ ਕੰਮ ਕਰ ਰਹੇ ਹਾਂ। ਸਾਡਾ ਹੋਰ ਇੱਕ ਸ਼ਾਹਪੁਰ ਕੰਡੀ 206 ਮੈਗਾਵਾਟ ਦਾ ਹਾਈਡਲ ਪ੍ਰੋਜੈਕਟ ਜਿਹੜਾ ਆ, ਉਹ ਵੀ ਬਣ ਰਿਹਾ। ਅਸੀਂ ਬਹੁਤ ਜਲਦ ਉਹ ਵੀ ਲੋਕਾਂ ਨੂੰ ਜਿਹੜਾ ਉਹ ਅਰਪਿਤ ਕਰ ਦਿਆਂਗੇ। ਸੋ ਪੰਜਾਬ ਸਰਕਾਰ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਆ ਕਿ ਅਸੀਂ ਗ੍ਰੀਨ ਐਨਰਜੀ ਵਾਲੇ ਪਾਸੇ ਵਧੀਏ ਔਰ Central Government of Ministry of Power ਜਿਹੜੀ ਆ, ਉਹਨਾਂ ਨੇ ਇਹ ਵੀ ਸਮੇਂ-ਸਮੇਂ ਟਾਰਗੇਟ ਵੀ ਦਿੱਤੇ ਜਾਂਦੇ ਨੇ ਕਿ ਇੰਨੀ ਗ੍ਰੀਨ ਐਨਰਜੀ ਜਿਹੜੀ ਆ, ਇਹਨੂੰ ਆਪਦਾ ਹਿੱਸਾ ਬਣਾਓ, ਆਪਦੀ ਜਨਰੇਸ਼ਨ ਦਾ ਹਿੱਸਾ ਬਣਾਓ। ਸੋ ਅਸੀਂ ਬਕਾਇਦਾ ਉਹ ਜਿਹੜੀ ਆ ਉਹਨਾਂ ਦੀਆਂ ਕੰਡੀਸ਼ਨਸ, ਟਰਮਸ ਉਹ ਪੂਰੀਆਂ ਕਰ ਰਹੇ ਹਾਂ।
ਜਾਂਦੇ ਜਾਂਦੇ ਇਹ ਗੱਲ ਦੱਸ ਦਿਓ, ਇੱਕ ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕਾ ਹੈਗਾ ਕਿ ਭਾਖੜਾ ਡੈਮ ਜਿਹੜਾ ਹੈਗਾ ਉਹ ਪੰਜਾਬ ਤੋਂ ਉਹਦੀ ਜਿਹੜੀ ਉਹ ਮਲਕੀਅਤ ਸੀ ਇੱਕ ਹਿਸਾਬ ਨਾਲ ਖੋਹ ਲਈ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਉਹਦੀਆਂ ਚਰਚਾਵਾਂ ਚੱਲੀਆਂ ਕਿ ਜਿਹੜੇ ਉਦੋਂ ਮੁੱਖ ਇੰਜੀਨੀਅਰ ਲੱਗਣੇ ਹੁੰਦੇ ਇੱਕ ਹਰਿਆਣਾ ਦਾ, ਇੱਕ ਪੰਜਾਬ ਦਾ, ਉਹਨਾਂ ਦੇ ਵੀ ਆਪਣੇ ਹਿਸਾਬ ਨਾਲ ਕਰ ਲਈ, ਤਾਂ ਉਹ ਥੋੜਾ ਸ਼ੰਕਾ ਕਲੀਅਰ ਕਰ ਦਿਓ।
ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂਬਰ ਇਰੀਗੇਸ਼ਨ ਹਰਿਆਣੇ ਤੋਂ ਸੀਗਾ, ਮੈਂਬਰ ਪਾਵਰ ਸਾਡੇ ਲੱਗਦੇ ਨੇ। ਹੁਣ ਸਾਡੇ ਚੀਫ ਇੰਜੀਨੀਅਰ ਇੱਕ ਉੱਥੇ ਪੋਸਟਡ ਨੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਤੇ ਨਾ ਤਾਂ ਜਾਏਗਾ ਔਰ ਨਾ ਅਸੀਂ ਜਾਣ ਦੇਵਾਂਗੇ।
ਜੀ, ਬਹੁਤ ਸ਼ੁਕਰੀਆ। ਇਹ ਸਨ ਮੰਤਰੀ ਸਾਹਿਬ ਜਿਨ੍ਹਾਂ ਨੇ ਆਪਣਾ ਪੱਖ ਰੱਖਿਆ ਹੈਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ। ਸਹਿਯੋਗੀ ਯੋਗੀ ਦੇ ਨਾਲ ਹਰਦੀਪ ਸਿੰਘ ਭੋਗਲ, knock news, ਚੰਡੀਗੜ੍ਹ।